ਇੱਕ ਸਵੇਰ ਇਨਫੋਰਮੇਸ਼ਨ ਆਈ ਸੀ ਜੀ ਦੁਕਾਨ ਹੀ ਦੋ ਇੱਕ ਐਂਟਰੀ ਵੀ ਸੀ ਇੱਕ ਨਾਲ ਉਹਦੇ ਆਪਣਾ ਸਵੇਰਪੜ ਦੀ ਦੁਕਾਨ ਸੀ ਦੋਨਾਂ ਦਾ ਉਹ ਕੂੜੇ ਨੂੰ ਲੈ ਕੇ ਥੋੜਾ ਜਿਹਾ ਕੋਈ ਝਗੜਾ ਹੋਇਆ ਜੀ ਉਹਦੇ ਵਿੱਚ ਮਾਮੂਲੀ ਝਗੜੇ ਤੋਂ ਬਾਅਦ ਗੁਰਮੀਤ ਸਿੰਘ son of ਸੇਵਾ ਸਿੰਘ ਨੂੰ ਧੱਕਾ ਮਾਰਿਆ ਜਿਹਦੀ ਡਿੱਗਣ ਕਾਰਨ ਬਾਅਦ ਵਿੱਚ ਉਸਦੀ ਮੌਤ ਹੋ ਗਈ ਉਸ ਸੰਬੰਧੀ ਅੱਜ ਐਫ ਆਈ ਆਰ ਨੰਬਰ 167 ਅੰਡਰ ਸੈਕਸ਼ਨ 105 35 ਬੀ ਐਨ ਐਸ ਤਹਿਤ ਦਰਜ ਕਰ ਲਿਤਾ ਗਿਆ ਦੋਸ਼ੀਆਂ ਦੀ ਭਾਲ ਜਾਰੀ ਹੈ ਜੀ ਸਰ ਕੋ ਗ੍ਰਿਫਤਾਰੀ ਨਹੀਂ ਅਜੇ ਚੱਲ ਰਹੀ ਜੀ ਸਾਡੇ ਮਾਰੇ ਭਾਲ ਜਾਰੀ ਹੈ ਦੋਸ਼ੀਆਂ ਦੀ ਕਰ ਰਹੇ ਸਰ ਸਭ ਜਿਹੜਾ ਸਵੇਰੇ ਇੱਕ ਤੁਹਾਡੇ ਕੋਲ ਕੇਸ ਆਇਆ ਹੈ ਜਿਹੜੀ ਕਿ ਡੈਥ ਹੋ ਚੁੱਕੀ ਹੈ ਐਕਚੁਅਲੀ ਪੂਰਾ ਕੀ ਮਾਮਲਾ ਹੈ ਇਹ ਪੇਸ਼ੈਂਟ ਦਾ ਨਾਮ ਜੀ ਗੁਰਮੀਤ ਸਿੰਘ 53 ਸਾਲ ਪੇਸ਼ਣ ਦੀ ਉਮਰ ਹੈ ਸਾਡੇ ਕੋਲ ਜੀ ਇਹ ਪੇਸ਼ੈਂਟ ਆਇਆ 10:30 ਵਜੇ ਦੇ ਆਸ-ਪਾਸ ਪੇਸ਼ੈਂਟ ਨੂੰ ਗੜੀਆ ਕਹ ਅਰੇਸਟ ਹੋਇਆ ਜੀ ਕਰ बेहोश ਹੋ ਕੇ ਡਿੱਗ ਪਿਆ ਚੇਰ ਤੋਂ ਪੇਸ਼ੈਂਟ ਨੂੰ ਇਹ ਸਾਇਰ ਤੇ ਕਿਸੇ ਹਸਪਤਾਲ ਲੈ ਕੇ ਸੀ ਕਿਸੇ ਹੋਰ ਹਸਪਤਾਲ ਲੈ ਕੇ ਸੀ ਉੱਥੇ ਉਹਨੇ ਡਿਕਲੇਰ ਡੈਡ ਕਰਤਾ ਸੀ ਪੇਸ਼ੈਂਟ ਸਾਡੇ ਕੋਲ ਸੀ ਬੰਦਾਰਾ ਸੱਕੜਾਉਣ ਲਈ ਸਾਡੇ ਕੋਲ ਲਿਆਏ ਜੀ ਅਸੀਂ ਅਸੀਂ ਇਸ ਜੀ ਕੀਤੀ ਕੋਸ਼ਿਸ਼ ਕੀਤੀ ਪਰ ਪੇਸ਼ੈਂਟ ਲੱਗਦਾ ਵਾਦਰੀ ਡੈਡ ਸੀ ਤੇ ਆਹੀ ਮਸਲਾ ਜੀ ਬਸ ਮੇ ਇਹਦੇ ਦੌਰਾਨ ਮਤਲਬ ਕਿ ਪੁਲਿਸ ਵਗੈਰਾ ਇੱਥੇ ਮਤਲਬ ਕੀ ਆਈ ਪੁਲਿਸ ਅੱਛੇ ਮੁਰਾਜਮ ਆਏ ਸੀ ਜੀ ਅਸੀਂ ਜੋ ਸੱਚਾ ਇਹਨਾਂ ਨੂੰ ਦੱਸ ਤੀ ਉਹਨਾਂ ਨੇ ਸਾਨੂੰ ਸਵਾਲ ਕੀਤਾ ਪੇਸ਼ੈਂਟ ਕਿੱਦਾਂ ਐਕਸਪਾਇਰ ਹੋਇਆ ਅਜੇ ਡਾਕਟਰ ਸਾਨੂੰ ਮਹਿਸੂਸ ਹੋਇਆ ਕਿ ਪੇਸ਼ੈਂਟ ਨੂੰ ਕਾਜੇ ਅਰੈਸਟ ਹੋਇਆ ਹੁਣ ਉਹ ਕਿਉਂ ਹੋਇਆ ਕਿੱਦਾਂ ਹੋਇਆ ਕੋਈ ਪੇਸ਼ੈਂਟ ਨੂੰ ਪਹਿਲੇ ਸਮੱਸਿਆ ਸੀ ਕਿਸੇ ਤਰ੍ਹਾਂ ਦੀ ਹਾਰਟ ਦੀ ਜਾਂ ਕੋਈ ਸਟ੍ਰੈਸ ਸੀ ਦਿਮਾਗ ਤੇ ਜਾਂ ਕੁਝ ਹੋਰ ਸੀ ਉਹ ਸਾਨੂੰ ਨਹੀਂ ਪਤਾ ਸਾਨੂੰ ਜੋ ਹਿਸਟਰੀ ਦਿੱਤੀ ਹੈ ਉਹਨਾਂ ਦੇ ਜਿਹੜੇ ਨਾਲ ਮੁੰਡੇ ਆਏ ਸੀ ਕਿਸੇ ਵੇਲੇ ਕੋਈ ਝਗੜਾ ਹੋਇਆ ਉਹ ਝਗੜਾ ਕਹਿੰਦੇ ਹੱਲ ਹੋ ਗਿਆ ਕਿ ਸਾਡਾ ਉਸ ਤੋਂ ਬਾਅਦ ਕਿ ਦੁਕਾਨ ਤੇ ਬੈਠੇ ਹੋਏ ਸੀ ਆਪਣੇ ਦੁਕਾਨ ਦੇ ਵਿਹੋਲੋ ਦੇ ਡਿੱਗ ਪਏ ਉੱਥੇ ਦੁਕਾਨ ਦੀ ਬਸ ਆ ਸਾਰੀ ਕਹਾਣੀ ਜੀ